अज आप उस धरती बैठे हैं जिथे सचे पाशाह गुरु तेग बहादुर साहब जी ने छब्बीस साल नौ महीने तो तेरह दिन तप किया आओ धरती है जिथे आप हर साल कट्ठे हों हर साल मेले लगते हैं विचारा करते हैं ਇਤਿਹਾਸ ਨੂੰ ਯਾਦ ਕਰਦੇ ਆਂ ਕੌਮ ਦੇ ਵਿੱਚ ਕਿਹੜੇ ਬਹਾਦਰ ਸਨ ਉਹਨਾਂ ਨੇ ਕੀ ਕੀ ਬਹਾਦਰੀ ਦੇ ਕੰਮ ਕੀਤੇ ਕਿੰਨਾਂ ਨੇ ਸ਼ਹਾਦਤਾਂ ਦਿੱਤੀਆਂ ਕਿਵੇਂ ਕੌਮ ਨੂੰ ਚੜ੍ਹਦੀ ਕਲਾ 'ਵਨ ਵਾਸਤੇ ਉਹਨਾਂ ਨੇ ਆਪਣੀਆਂ ਜਾਨਾਂ ਵਾਰੀਆਂ ਆਪਾਂ ਆਪਣੀ ਕੌਮ ਦਾ ਇਤਿਹਾਸ ਵੀ ਆਪਣੀਆਂ ਜਥੇਬੰਦੀਆਂ ਦਾ ਵੀ ਇਤਿਹਾਸ ਹਰ ਸਾਲ ਤੇ ਆਪਾਂ ਉਹਨਾਂ ਦੀ ਜ਼ਿਕਰ ਕਰਦੇ ਆਂ ਲਗਾਤਾਰ ਕਿੰਨੇ ਸਾਲ ਹੋ ਗਏ ਮੈਂ ਪਿਛਲੇ ਕਈ ਸਾਲਾਂ ਤੋਂ ਦੇਖ ਰਿਹਾ ਕਿ ਆਪਣੀ ਕੌਮ ਵਿੱਚ ਜਿਹੜਾ ਜਜ਼ਬਾ ਸੀ ਜਿਹੜਾ ਕੌਮ ਬਣਾਈ ਗਈ ਸੀ ਜ਼ੁਲਮ ਦੇ ਖਿਲਾਫ ਲੜਨ ਵਾਸਤੇ ਜਿਹੜੀ ਬਣਾਈ ਗਈ ਸੀ ਇਨਸਾਫ ਦਿਲਉਣ ਵਾਸਤੇ ਜਿਹੜੀ ਬਣਾਈ ਗਈ ਸੀ ਰੱਖਿਆ ਕਰਨ ਵਾਸਤੇ ਉਸ ਕੌਮ ਵਿੱਚ ਵੰਡੀਆਂ ਪੈਣ ਲੱਗੀਆਂ ਲੋਕੀ ਤਾਕਤਾਂ ਨੇ ਦੇਖਿਆ ਕਿ ਸਿੱਖ ਧਰਮ ਨੂੰ ਜੇ ਕਮਜ਼ੋਰ ਕਰਨਾ ਹੈ ਉਹਨਾਂ ਦੀਆਂ ਜਥੇਬੰਦੀਆਂ ਨੂੰ ਖਤਮ ਕਰ ਦਿਓ ਉਹਨਾਂ ਦੀ ਲੀਡਰਸ਼ਿਪ ਨੂੰ ਖਤਮ ਕਰ ਦਿਓ ਪਿਛਲੇ ਕਈ ਸਾਲਾਂ ਤੋਂ ਦੇਖ ਰਹੇ ਹਾਂ ਏਜੰਸੀਆਂ ਲੱਗੀਆਂ ਤਾਕਤਾਂ ਲੱਗੀਆਂ ਇੱਕੋ ਹੀ ਨਿਸ਼ਾਨਾ ਲੈ ਕੇ ਕਿ ਆਪਾਂ ਜਿਹੜੀ ਤਾਕਤ ਜਿੱਥੋਂ ਕੌਮ ਨੂੰ ਮਿਲਦੀ ਹੈ ਉਸ ਤਾਕਤ ਨੂੰ ਕਮਜ਼ੋਰ ਕਰਨਾ ਹੈ ਤੁਸੀਂ ਦੇਖ ਲਓ ਕੀ ਹੋ ਰਿਹਾ ਆਪਣੇ ਨਾਲ ਆਪਣੀ ਕਮਜ਼ੋਰੀ ਕਰਕੇ ਆਪਣੀ ਤਾਕਤ ਨੂੰ ਵੰਡੀ ਹੋਣ ਕਰਕੇ ਹੋਖ ਹੀ ਰਿਹਾ ਹੁਣ ਤੁਹਾਡੇ ਗੁਰੂ ਘਰ ਵੀ ਤੁਹਾਡੇ ਕੋਲ ਖਸ ਗਏ ਹੈ ਨਾ ਪੁੱਛਣਾ ਛੋਣਾ ਖਾਲਸਾ ਜੀ ਆਪਣੀ ਤਾਕਤ ਸ੍ਰੀ ਕਾਲ ਤਖਤ ਸਾਹਿਬ ਦੀ ਅਗਵਾਈ ਹੈ ਆਪਣੀ ਤਾਕਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਆਪਣੀ ਤਾਕਤ ਸ਼੍ਰੋਮਣੀ ਕਾਲੀ ਦਲਾ ਹੈ ਪਰ ਅੱਜ ਉਹਨਾਂ ਤਾਕਤਾਂ ਨੇ ਐਜੇ ਸਿੱਖ ਖੜੇ ਕਰਦੇ ਜਿਨ੍ਹਾਂ ਦੀ ਸ਼ਕਲ ਸਿੱਖਾ ਮੰਗੂ ਪਰ ਹਵਾਜ਼ ਕਾ ਮੰਗੂ ਪਰ ਉਹਨਾਂ ਵਿੱਚ ਐਜੀ ਗੱਦਾਰੀ ਹੈ ਜਿਹਦਾ ਨਿਸ਼ਾਨਾ ਇੱਕੋ ਇੱਕ ਹੈ ਸਿੱਖ ਕੌਮ ਦੇ ਖਿਲਾਫ ਚੱਲ ਕੇ ਸਿੱਖ ਕੌਮ ਦੀਆਂ ਸਾਰੀਆਂ ਇੰਸਟੀਚੂਨਸ ਨੂੰ ਖਤਮ ਕਰਨਾ ਹੈ ਖਾਲਸਾ ਜੀ ਆਪਾ ਤਖਤ ਹਜ਼ੂਰ ਸਾਹਿਬ ਜਾਣੇ ਹਰ ਰੋਜ਼ ਜਥੇ ਜਾਂਦੇ ਹੈ ਉਥੇ ਥੋੜਾ ਸਿੱਖ ਕੌਮ ਇੰਤਜ਼ਾਮ ਕਰਦੀ ਸੀ ਸਿੱਖ ਕੌਮ ਦੀ ਕਮੇਟੀ ਸੀ ਐਕਟ ਬਣਾਇਆ ਸੀ ਆਪਣੇ ਬਜ਼ੁਰਗਾਂ ਨੇ ਤੇ ਅੱਜ ਕੀ ਕਰਤਾ ਉਹ ਐਕਟ ਖਤਮ ਕਰਤਾ ਅੱਜ ਉਥੇ ਤਖਤ ਹਜ਼ੂਰ ਸਾਹਿਬ ਤੇ ਆਰਐਸਐਸ ਤੇ ਬੀਜੇਪੀ ਦਾ ਕਬਜ਼ਾ ਹੋ ਗਿਆ ਕਿ ਦੋ ਜਾਗੋਂਗੇ ਅੱਜ ਉਹ ਫੈਸਲਾ ਕਰਨਗੇ ਉਥੋਂ ਦੀ ਮਰਿਆਦਾ ਕੀ ਹੋਊਗੀ ਉਥੇ ਕਿਵੇਂ ਰੋਜ਼ ਦੀ ਮਰਿਆਦਾ ਚੱਲੂਗੀ ਕੌਣ ਕੀਰਤਨ ਕਰੂਗਾ ਕਿਹੜਾ ਕੀਰਤਨ ਹੋਊਗਾ ਉਵੇਂ ਹੀ ਤਖਤ ਪਤਨਾ ਸਾਹਿਬ ਤੇ ਐਕਟ ਬਦਲ ਦਿੱਤਾ ਇਹਨਾਂ ਨੇ ਦਿੱਲੀ ਗੁਰਦੁਆਰਾ ਕਮੇਟੀ ਜਿਹੜੀ ਅਕਾਲੀ ਦਲ ਨੇ ਸੰਘਰਸ਼ ਕਰਕੇ ਮੋਰਚੇ ਲਾ ਕੇ ਅਕਾਲੀ ਦਲ ਦੇ ਵਰਕਰਾਂ ਨੇ ਦਿੱਲੀ ਜਾ ਕੇ ਮੈਨੂੰ ਲੱਗਦਾ ਬਹੁਤ ਸਟੇਜ ਲੀਡਰ ਬੈਠੇ ਹੋਣੇ ਆ ਜਿਨ੍ਹਾਂ ਦੇ ਬਜ਼ੁਰਗਾਂ ਨਹੀਂ ਆਪ ਜਾਂ ਤੁਹਾਡੇ ਵਿੱਚ ਹੀ ਹੋਣੇ ਜਿਨ੍ਹਾਂ ਨੇ ਉੱਥੇ ਸਾਲੋਂ ਸਾਲ ਜੇਲ੍ਹਾਂ ਕੱਡੀਆਂ ਦੇ ਗੁਰੂ ਘਰਾਂ ਨੂੰ ਆਜ਼ਾਦ ਮਹੰਤਾਂ ਤੋਂ ਕਰਾ ਕੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਤੇ ਅੱਜ ਪ੍ਰਧਾਨ ਬੀਜੇਪੀ ਦਾ ਕਮੇਟੀ ਬੀਜੇਪੀ ਦੀ ਜੈਜੇਕਰ ਬੀਜੇਪੀ ਦੀ ਅੱਜ ਉਥੇ ਆਪਣੀ ਮਰਹਦਾ ਬਦਲ ਲੱਗੇ ਆ ਤੁਸੀਂ ਹੈਰਾਨ ਰਹੇ ਜਾਓਗੇ ਜਿਹੜਾ ਕੋਈ ਮੋਦੀ ਸਰਕਾਰ ਦੇ ਖਿਲਾਫ ਕੋਈ ਧਰਨਾ ਦਿੰਦਾ ਜੰਤਰ ਮੰਡਰ ਪਹਿਲੇ ਗੁਰੂ ਘਰ ਤੋਂ ਜਿਹੜਾ ਵੀ ਆਉਂਦਾ ਸੀ ਉਹਨੂੰ ਲੰਗਰ ਜਾਂਦਾ ਸੀ ਹੁਣ ਉਹ ਲੰਗਰ ਵੀ ਬੰਦ ਕਰ ਦਿੱਤਾ ਐਗੀਆਂ ਚੀਜ਼ਾਂ ਹੋਣ ਲੱਗੀਆਂ ਤੇ ਹੁਣ ਜਿਹੜੀ ਬਚਿਆ ਸੀ ਆਪਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਈ ਬਚੀ ਸੀ ਉਹਨੂੰ ਵੀ ਤੋੜ ਕੇ ਹਰਿਆਣਾ ਲੱਗ ਬਣਾਤਾ ਤੇ ਹਰਿਆਣਾ ਦੀ ਕਮੇਟੀ ਵਿੱਚ ਤੁਸੀਂ ਦੇਖਿਆ ਜਿਵੇਂ ਖੇਰੇ ਸਾਹਿਬ ਨੇ ਜ਼ਿਕਰ ਕੀਤਾ ਉਹ ਲੋਕ ਆ ਗਏ ਜਿਹੜੇ ਕੌਮ ਦੇ ਗद्दार ਹੈ ਦਾਦੂ ਵਾਲ ਵਰਗੇ ਆ ਸਾਰੇ ਜਸਬੀਰ ਸਿੰਘ ਰੋਡੇ ਵਰਗੇ ਆ ਉਹ ਤਾਕਤਾਂ ਜੇ ਆਪਾਂ ਪਛਾਣ ਨਹੀਂ ਰਹੇ ਆਪਾਂ ਦੇਖ ਨਹੀਂ ਰਹੇ ਉਹ ਪੰਥ ਨਹੀਂ ਉਹ ਪੰਥ ਦੇ ਗद्दार ਹੈ ਤੁਸੀਂ ਹਰਾਨ ਦੇਖੋ ਪੁੱਛੋ ਆਪਣੇ ਜਿਹੜੇ ਕਿਸਾਨ ਵੀ ਆਪਣੇ ਭੈਣ ਭਰਾ ਜਿਹੜੇ ਬਾਰਡਰ ਤੇ ਬੈਠੇ ਸੀ ਉਹਨਾਂ ਨੂੰ ਪਹਿਲੇ ਆਪਣੇ ਟਾਈਮ ਟਾਈਮ ਤੇ ਆਪਣਾ ਗੁਰੂ ਘਰਾਂ ਤੋਂ ਸੇਵਾ ਆ ਜਾਂਦੀ ਸੀ ਤੇ ਐਕਤੀ ਜਿਹੜੇ ਬਾਰਡਰ ਤੇ ਬੈਠਿਆ ਆਪਣੇ ਹਰਿਆਣੇ ਦੇ ਬਾਰਡਰ ਤੇ ਉੱਥੇ ਜਿਹੜੀ ਪੁਲਿਸ ਹਰਿਆਣੇ ਦੀ ਹੈ ਉਹ ਗੁਰੂ ਘਰਾਂ ਚ ਹਰਿਆਣੇ ਜਿਹੜੀ ਹੈ ਤੇ ਉੱਥੋਂ ਸੇਵਾ ਉਹਨਾਂ ਨੂੰ ਆ ਰਹੀ ਹੈ ਕਿਉਂ ਕਿਉਂਕਿ ਹੁਣ ਉਹਨਾਂ ਦਾ ਕੰਮ ਹੈ ਫਿਰ ਬੱਚਿਆ ਕੀ ਹੈ ਤੁਹਾਡੇ ਕੋਲ ਹਲੇ ਵੀ ਲੜੀ ਜਾਉਂਗੇ ਹਲੇ ਵੀ ਪਛਾਣੋਂਗੇ ਨਹੀਂ ਜਿਹੜਾ ਆਉਂਦਾ ਹੈ ਕਹਿੰਦਾ ਮੈਂ ਪੰਥ ਹੈ ਜਿਹੜਾ ਆਉਂਦਾ ਹੈ ਕਿੰਦਾ ਮੰ ਪੰਥ ਹੈ ਪੰਥ ਦੀ ਇੱਕੋ ਇੱਕ ਜਥੇਬੰਦੀ ਹੈ ਸ਼੍ਰੋਮਣੀ ਅਕਾਲੀ ਦਲ ਜੇ ਆਪਾਂ ਉਸ ਜਥੇਬੰਦੀ ਨੂੰ ਪੰਥ ਨਹੀਂ ਸਮਝਦੇ ਤੇ ਫਿਰ ਤੁਹਾਡੇ ਕੋਈ ਬਚਾ ਨਹੀਂ ਹੈ ਦੇਖੋ 103 ਸਾਲ ਪੁਰਾਣੀ ਪਾਰਟੀ ਹੈ 103 ਸਾਲ ਸੇਵਾ ਕਰਦੀ ਰਹੀ ਹੈ ਆਪਣੇ ਬਜ਼ੁਰਗਾਂ ਨੇ ਸ਼੍ਰੋਮਣੀ ਅਕਾਲੀ ਦਲ ਬਣਾਇਆ ਹੀ ਅਸਲੀ ਅਸੀਂ ਕੀ ਆਪਣੀ ਕੌਮ ਦੀ ਇੱਕ ਫੌਜ ਚਾਹੀਦੀ ਹੈ ਦੇਖੋ ਜਦੋਂ ਤੱਕ ਤੁਸੀਂ ਤਾਕਤ ਰੱਖੀ ਸ਼੍ਰੋਮਣੀ ਕਾਲੀ ਦਰੋਂ ਦਿੰਦੇ ਰਹੇ ਕਿਸੇ ਦੀ ਹਿੰਮਤ ਨਹੀਂ ਸੀ ਕਿ ਤਖਤ ਹਜ਼ੂਰ ਸਾਹਿਬ ਦਾ ਐਕਟ ਬਦਲ ਦੇਣ ਕਿਸੇ ਦੀ ਹਿੰਮਤ ਨਹੀਂ ਸੀ ਪੱਟਾ ਸਾਹਿਬ ਦੇ ਤਖਤ ਦੀ ਐਟ ਬਦਲ ਦੇਣ ਕਿਸੇ ਦੀ ਹਿੰਮਤ ਨਹੀਂ ਸੀ ਕਿ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋ ਕਾਬੂਜ ਹੋ ਜਾਏ ਕਿਸੇ ਦੀ ਹਿੰਮਤ ਨਹੀਂ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜ ਦੇ ਆਪ ਆਪਣੀ ਕਮਜ਼ੋਰੀ ਕਰਕੇ ਆਪਾਂ ਇੱਕ ਦੂਜੇ ਨੂੰ ਗੱਲਾਂ ਚਾ ਕੇ ਸੋਸ਼ਲ ਮੀਡੀਆ ਦੇਖ ਕੇ ਜਿਨਾਂ ਨੂੰ ਸਿੱਖੀ ਬਾਰੇ ਪਤਾ ਹੀ ਨਹੀਂ ਉਹਨਾਂ ਨੂੰ ਆਪ ਸਿੱਖ ਸਮਝ ਲੈਣੇ ਆ ਉਹਦੀ ਗਵਾਹੀ ਚਾਉਣੇ ਆ ਤੁਸੀਂ ਕੁਰਬਾਨੀਆਂ ਦੀ ਗੱਲ ਕਰਨੀ ਹੈ ਕੁਰਬਾਨੀਆਂ ਉਹ ਨਹੀਂ ਕਿ ਮੈਂ ਤੱਕ ਗਰਮ ਨਾਰੇ ਲਾਦਾ ਮਹਰਬਾਨੀ ਉਹ ਨਹੀਂ ਕਿ ਆਪਣੀ ਕੌਮ ਨੂੰ ਮਰਵਾਦਾ ਲੀਡਰ ਉਹ ਹੈ ਜਿਹੜੀ ਕੌਮ ਨੂੰ ਬਚਾਉਂਦਾ ਹੈ ਕੌਮ ਦੀ ਤਰੱਕੀ ਕਰਾਉਂਦਾ ਹੈ ਕੌਮ ਦੀ ਜਵਾਨੀ ਨੂੰ ਬਚਾਉਂਦਾ ਹੈ ਆਪਣੇ ਸੂਬੇ ਨੂੰ ਅੱਗੇ ਲੈ ਕੇ ਜਾਂਦਾ ਉਹ ਹੁੰਦਾ ਕੌਮ ਦਾ ਲੀਡਰ ਅੱਗ ਲਾਉਣੀ ਬੜੀ ਸੋਖੀ ਹੈ ਲੋਕਾਂ ਨੂੰ ਮਰਵਾਉਣਾ ਬੜਾ ਸੋਖਾ ਹੈ ਨਾਰਾ ਦੇ ਦਾਂਗੇ ਨੌਜਵਾਨ ਬੱਚੇ ਬੱਚੇ ਮਰ ਜਾਣਗੇ ਆਪਣੇ ਬੱਚੇ ਨਹੀਂ ਉਹ ਮਰਵਾਉਣਗੇ ਉਹ ਆ ਆ ਪਿੱਛੇ ਰਹਿਣਗੇ ਆਈ ਹੋ ਰਿਆ ਅੱਜ ਅੱਜ ਤੁਸੀਂ ਜਿਹੜੀ ਅੱਜ ਦੇਖ ਰਹੇ ਹੋ ਅੱਜ ਇਜ਼ਰਾਈਲ ਤੇ ਤੇ ਪੈਲੇਸਟਾਈਨ ਦੇ ਵਿੱਚ ਜਿਹੜੀ ਜੰਗ ਚੱਲ ਰਹੀ ਹੈ ਪੈਲੇਸਟਾਈਨ ਦੇ ਵਿੱਚ ਵੀ ਇੱਕ ਐਜੇ ਲੋਕ ਸੀ ਜਿਹੜੇ ਫੋਕੇ ਨਾਰੇ ਦਿੰਦੇ ਸੀ ਜਿਹਦੇ ਜਥੇਬੰਦੀ ਦਾ ਹਮਾਤ ਸੀ ਕੀ ਕੀਤਾ ਉਹ ਨੂੰ ਪਤਾ ਹੈ ਕਿ ਉਹ ਦੇਸ਼ ਇਜ਼ਰਾਈਲ ਤਕੜਾ ਹੈ ਜਾਣ ਕੇ ਅੱਗ ਲਾਦੀ ਹਮਾਸ ਵਾਲਿਆਂ ਨੇ ਉੱਥੇ ਜਾ ਕੇ 300 400 ਲੋਕ ਮਾਰ ਦਿੱਤੇ ਆਪ ਟਨਲਾਂ 'ਚ ਭੱਜ ਗਏ ਤੇ ਸਾਰੀ ਕੌਮ ਉੱਥੋਂ ਪੈਲਸਟਾਈਨ ਦੀ ਮਰਵਾ ਦਿੱਤੀ ਜੇ ਤੁਸੀਂ ਕੁਰਬਾਨੀਆਂ ਦੇਖਣੀਆਂ ਨੇ ਆਪਣੇ ਭਾਈ ਗੁਰਦੀਪ ਸਿੰਘ ਖੇਰਾ ਸਾਹਿਬ ਬੈਠੇ ਆ ਕਿਤੇ ਕਿਹਾ ਇਹਨਾਂ ਨੇ ਕਿ ਮੈਨੂੰ ਛਡਾਓ ਕਿਤੇ ਕਿਹਾ 34 ਸਾਲ ਹੋ ਗਏ ਘਰ-ਬਾਰ ਛੱਡੇ ਨੂੰ ਇਹਨਾਂ ਨੇ ਆਪਣੇ ਕੋਈ ਜ਼ਮੀਨ ਖਾਤਰ ਨਹੀਂ ਕੁਰਬਾਨੀ ਦਿੱਤੀ ਇਹਨਾਂ ਨੇ ਆਪਣੇ ਕੋਈ ਪੈਸੇ ਕਰਕੇ ਨਹੀਂ ਕੀਤੀ ਇਹਨਾਂ ਨੇ ਕੌਮ ਦੇ ਜਜ਼ਬਾਤਾ ਕਰਕੇ 84 ਦੇ ਅੰਦਰ ਜੋ ਕਤਲਿਆਂਮ ਹੋਏ ਜੋ ਟੈਂਕਾਂ ਤੋਪਾਂ ਦਰਬਾਰ ਸਾਹਿਬ ਦੇ ਹਮਲੇ ਹੋਏ ਉਹਨਾਂ ਕਰਕੇ ਇਹਨਾਂ ਦੀ ਇਮੋਸ਼ਨਸ ਜਾਗੀਆਂ 34 ਸਾਲ ਤੇ ਅੱਜ ਸਾਲ ਹੋ ਗਿਆ ਸਵਾ ਸਾਲ ਤੇ ਕਹਿੰਦੇ ਛਡਾਓ ਸਾਨੂੰ ਸਾਨੂੰ ਐਮਪੀ ਬਣਾ ਕੇ ਛਡਾਓ ਤੁਹਾਨੂੰ ਐਵੇਂ ਛਡਾਓ ਇੱਥੇ ਬੈਠੇ ਹੋਣੇ ਸੀਨੀਅਰ ਲੀਡਰ ਜਿਨ੍ਹਾਂ ਨੇ ਮੰਨ ਲਓ ਸਾਰਿਆਂ ਦੇ ਐਨਐਸਏ ਲੱਗੀ ਹੈ ਮੰਨ ਲਕਦਾ ਅਕਾਲੀ ਦਲ ਦੇ ਬਾਦਲ ਸਾਹਿਬ ਨੂੰ 16 ਸਾਲ ਐਨਐਸਏ ਚ ਰੱਖਿਆ 16 ਸਾਲਾਂ ਚ ਇੱਕ ਦਿਨ ਵੀ ਬਾਦਲ ਸਾਹਿਬ ਨੇ ਕਿਹਾ ਕਿ ਮੈਨੂੰ ਛੱਡ ਦਿਓ ਮੈਨੂੰ ਯਾਦ ਆ ਮੇਰੀ ਭੈਣ ਦਾ ਵਿਆਹ ਸੀ ਬਾਦਲ ਸਾਹਿਬ ਨੂੰ ਕਹਿੰਦੇ ਤੁਸੀਂ ਜ਼ਮਾਨਤ ਆਪਣਾ ਪਰੋਲ ਮੰਗ ਲਓ ਬਾਦਲ ਸਾਹਿਬ ਕਹਿੰਦੇ ਨਹੀਂ ਸ੍ਰੋਮਣੀ ਅਕਾਲੀ ਦਲ ਦਾ ਇਤਿਹਾਸ ਹੈ ਨਾ ਅਸੀਂ ਜ਼ਮਾਨਤ ਮੰਗੀ ਹੈ ਕਿਤੇ ਨਾ ਅਸੀਂ ਪਰੋਲ ਮੰਗੀ ਹੈ ਬਾਦਲ ਸਾਹਿਬ ਨੇ ਕਿਹਾ ਮੇਰੀ ਬੇਟੀ ਦਾ ਵਿਆਹ ਕੌਮ ਕਰੂਗੀ ਆ ਤਾਂ ਕਾਲੀ ਦਲਾ ਥੋੜਾ ਕਿਉਂ ਮਰੋਣਿਆ ਪੰਜਾਬ ਨੂੰ ਕਿਤੇ ਦੁੱਖ ਲੱਗਦਾ ਮੈਨੂੰ ਦਰਦ ਆਉਂਦਾ ਜਦੋਂ ਮੈਂ ਦੇਖਦਾ ਹਾਂ ਕੀ ਲੋਕੀ ਆਪਣੀ ਅੱਖਾਂ ਮੀਚੀ ਬੈਠੇ ਐ ਉਦੋਂ ਜਾਗੋਂਗੇ ਜਦੋਂ ਸਾਰਾ ਕੁਝ ਤਬਾਹ ਹੋ ਗਿਆ ਆ ਦੇਖੋ ਪੰਜਾਬ ਆਪਣਾ ਕੀ ਹਾਲ ਕਰਤਾ ਅਸ 10 ਸਾਲ ਹੋ ਗਏ 7 ਸਾਲ 5 ਸਾਲ ਕੈਪਟਨ ਆ ਹੁਣ ਝਾੜੂ ਵਾਲੇ ਕੈਪਟਨ ਨੇ ਵੀ ਗਰੰਟੀਆਂ ਦੇਤੀਆਂ ਮਗਰ ਲੱਗ ਗਏ ਝਾੜੂ ਵਾਲੇ ਆਏ ਮਗਰ ਲੱਗ ਗਏ ਹੁਣ ਦੱਸੋ ਕੀ ਹਾਲ ਐ ਕਿਤੇ ਸੜਕ ਬਣੀ ਦੇਖੀ ਐ ਕਿਤੇ ਤੁਹਾਡੇ ਪਿੰਡ ਚ ਗਲੀ ਬਣੀ ਦੇਖੀ ਐ ਕਿਸੇ ਨੂੰ ਕੋਈ ਟਿਊਬਵਲ ਕਨੈਕਸ਼ਨ ਮਿਲਿਆ ਕਿਸੇ ਕੋਈ ਖਾਲ ਬਣਿਆ ਕੋਈ ਕਿਸੇ ਨੇ ਬਾਹ ਫੜੀ ਐ ਆ ਜਿੱਥੇ ਤੁਸੀਂ ਅੱਜ ਬੈਠੇ ਹੋ ਪਵਿੱਤਰ ਧਰਤੀ ਇੱਥੋਂ ਤੁਸੀਂ ਪਿੰਡ ਜਾਉਂਗੇ ਇੱਥੋਂ ਗੁਰੂ ਦੀ ਨਗਰੀ ਅੰਮ੍ਰਿਤਸਰ ਜਾਉਂਗੇ ਇੱਥੋਂ ਪਠਿੰਡੇ ਚਲੇ ਜਾਓ ਇੱਥੋਂ ਪਠਾਨਕੋਟ ਚਲੇ ਜਾਓ ਇੱਥੋਂ ਤੁਸੀਂ ਚੰਡੀਗੜ੍ਹ ਚਲੇ ਜਾਓ ਜੇ ਸੜਕ ਤੇ ਜਾਉਂਗੇ ਉਹ ਸੜਕ ਬਾਦਲ ਸਾਹਿਬ ਦੇ ਕਾਲੀਦਲ ਨੇ ਬਣਾਈ ਐ ਜੇ ਕੋਤ ਪੁਲ ਦੇਖੋਗੇ ਆਪਣਾਇਆ ਬਕਾਲੀ ਦਲ ਨੇ ਆ ਜੇ ਚਾਰ ਲੇਨ ਸੜਕਾਂ ਦੇਖੋ ਕਾਲੀ ਦਲ ਨੇ ਬਣਾਈਆਂ ਜੇ ਖੇਤਾਂ ਵਿੱਚ ਟਿਊਬਵਲ ਦੇਖੋਗੇ ਉਹ ਟਿਊਬਵਲ ਕਨੈਕਸ਼ਨ ਦੇਣ ਵਾਲਾ ਕਾਲੀ ਦਲ ਹੈ ਉਹਦੇ ਵਿੱਚ ਮੁਫਤ ਬਿਜਲੀ ਪਾਉਣ ਵਾਲਾ ਕਾਲੀ ਦਲ ਹੈ ਜੇ ਕੋਈ ਧਰਮਸ਼ਾਲਾ ਦੇਖੋਗੇ ਬਣਾਉਣ ਵਾਲਾ ਕਾਲੀ ਦਲ ਹੈ ਜੇ ਤੁਹਾਨੂੰ ਆਟਾ ਦਾਲ ਮਿਲਦਾ ਸੀ ਦੇਣ ਵਾਲਾ ਕਾਲੀ ਦਲ ਸ਼ਗਨ ਮਿਲਦਾ ਸੀ ਦੇਣ ਵਾਲਾ ਕਾਲੀ ਦਲ ਪੈਨਸ਼ਨਾਂ ਦੇਣ ਵਾਲਾ ਕਾਲੀ ਦਲ ਲੜਕੀਆਂ ਨੂੰ ਸਾਈਕਲ ਦੇਣ ਵਾਲਾ ਕਾਲੀ ਦਲ ਐਸੀ ਐਸੀ ਪਰਿਵਾਰ ਬੈਠੇ ਆ ਮੈਨੂੰ ਦੱਸੋ ਹੁਣ ਕੋਈ ਤੁਹਾਡੇ ਬੱਚੇ ਕੋਈ ਪੜਾਉਂਦਾ ਐਸ ਫਰੀ ਆ ਬਾਦਲ ਸਾਹਿਬ ਮੈਨੂੰ ਯਾਦ ਆ ਮੇਰੇ ਕੋਲੇ ਅੰਕੜੇ ਆ 2008 ਵਿੱਚ ਆਪਣੀ ਸਰਕਾਰ ਬਣੀ ਸੱਤ ਤੇ ਪਹਿਲੀ ਵਾਰ ਅਸੀਂ ਸੋਚਿਆ ਕਿ ਅਸੀਂ ਆਪਣੇ ਗਰੀਬ ਬੱਚਿਆਂ ਨੂੰ ਐਸੀ ਪਰਿਵਾਰਾਂ ਦੇ ਬੱਚਿਆਂ ਨੂੰ ਪੜਾਉਣਾ ਹੈ ਸਾਨੂੰ ਪਤਾ ਐ ਜੇ ਬੱਚੇ ਪੜ ਜਾਣਗੇ ਆਪਣੇ ਪੈਰਾਂ ਤੇ ਖੜੇ ਹੋ ਜਾਣਗੇ ਅਸੀਂ ਐਸਸੀ ਸਕਾਲਰਸ਼ਿਪ ਸਕੀਮ ਲਈ ਅੰਦੀ ਤਿਆਰੀ ਕੀਤੀ ਮੇਰੇ ਸਾਹਮਣੇ ਹੈ 2008 ਤਕਰੀਬਨ ਪਹਿਲੇ ਸਾਲ ਨਵਾਂ ਸੀ 3000 ਬੱਚਿਆਂ ਨੂੰ ਅਸੀਂ ਇਕੱਠਾ ਕਰਕੇ ਉਹਨਾਂ ਨੂੰ ਪੜ੍ਹਾਈ ਸ਼ੁਰੂ ਕੀਤੀ ਮੁਫਤ ਅਗਲੇ ਸਾਲ 65000 ਹੋ ਗਿਆ ਤੇ 2017 ਜਦੋਂ ਸਰਕਾਰ ਗਈ ਸਾਢੇ 3 ਲੱਖ ਬੱਚਿਆਂ ਨੂੰ ਅਸੀਂ ਮੁਫਤ ਪੜਾਉਂਦੇ ਸੀ ਜਿਹੜਾ ਅੱਜ ਫਿਰ ਤੋਂ ਖਤਮ ਹੋਇਆ ਪਿਆ ਫਿਰ ਕਿਦੋਂ ਕਿਦੋਂ ਆਪਾਂ ਦੇਖਾਂਗੇ ਆਪਣੇ ਕਿਹੜੇ ਅਤੇ ਪਰਾਈ ਕਿਹੜੇ ਲੁੱਟ ਖੋ ਚੱਲੀ ਜਾਂਦੀ ਹੈ ਗੱਲਾਂ ਚਾਦੰਨੇ ਆ ਅੱਜ ਧਾਮੀ ਸਾਹਿਬ ਨੇ ਜ਼ਿਕਰ ਕੀਤਾ ਬੇਅਦਬੀ ਦੀ ਗੱਲ ਕੀਤੀ 2 ਦਿਨ ਪਹਿਲੇ ਕਪੂਰਥਲਾ ਕਪੂਰਥਲੇ ਇੱਕ ਪਿੰਡ ਵਿੱਚ ਬੇਅਦਬੀ ਹੋਈ ਕੋਈ ਬੋਲਿਆ ਥੋੜੀ ਜਮੀਰ ਜਾਗੀ ਨਹੀਂ ਉਦੋਂ ਕੀ ਮੁੱਖ ਮੰਤਰੀ ਕਿਤੇ ਗਾਇਆ ਕੀ ਪੁਲਿਸ ਨੇ ਦੋਸ਼ੀ ਫੜੇ ਜੂਨ ਦੇ ਮਹੀਨੇ ਵਿੱਚ ਵੀਰ ਬਾਬਾ ਬੁੱਢਾ ਸਾਹਿਬ ਤਰਨਤਾਰਨ ਵਿੱਚ ਬੇਅਦਬੀ ਹੋਈ ਕੋਈ ਨਹੀਂ ਬੋਲਿਆ ਮਈ ਦੇ ਮਹੀਨੇ ਵਿੱਚ ਸਮਰਾਲੇ ਦੋ ਜਗ੍ਹਾ ਤੇ ਬੇਅਦਬੀ ਹੋਈ ਕੋਈ ਨਹੀਂ ਬੋਲਿਆ ਉਸੇ ਮਹੀਨੇ ਫਿਰੋਜ਼ਪੁਰ ਵਿੱਚ ਬੇਅਦਬੀ ਹੋਈ ਕੋਈ ਨਹੀਂ ਬੋਲਿਆ ਪੁੱਛੋ ਕਿੱਧਰ ਗਏ ਬਦਾਦੂ ਵਾਲ ਕਿੱਧਰ ਗਏ ਮੰਡ ਵਰਗੇ ਹੁਣ ਨਹੀਂ ਜਾਏਗਾ ਹੀ ਉਹਨਾਂ ਨੂੰ ਅਕਤੂਬਰ ਦੇ ਵਿੱਚ ਜਨਵਰੀ ਦੇ ਵਿੱਚ ਫਗਵਾੜੇ ਬੇਅਦਬੀ ਹੋਈ ਕੋਈ ਨਹੀਂ ਬੋਲਿਆ ਜਨਵਰੀ ਦੇ ਵਿੱਚ ਪੰਜਾਬ ਸਰਕਾਰ ਨੇ ਗੁਰੂ ਨਦੀ ਗੁਰੂ ਘਰ ਵਿੱਚ ਸੁਲਤਾਨ ਪਰਲੋਦੀ ਆਪਣੇ ਪਵਿੱਤਰ ਸਥਾਨ ਵਿੱਚ ਪੁਲਿਸ ਵਾਰਦੀ ਗੋਲੀਆਂ ਚਲਾਦੀਆਂ ਸ਼ਹੀਦ ਕਰਤੇ ਖੰਡ ਪਾਤ ਸਾਬ ਖੰਡਿਤ ਕਰਤੇ ਕੋਈ ਬੋਲਿਆ ਮੈਂ ਪਿਛਲੇ 1 ਸਾਲ ਦੀ ਦੱਸ ਰਿਹਾ 17 ਜਗ੍ਹਾ ਤੇ 1 ਸਾਲ ਪਿਛਲੇ ਬਿਆ ਇਹਦੀ ਐਸੀ ਰਾਤ ਬੇਅਦਬੀ ਹੋਈ ਕੋਈ ਬੋਲਿਆ ਉਦੋਂ ਕਿਧਰ ਗਏ ਉਦੋਂ ਕਿਧਰ ਗਏ ਜਵਾਜੇ ਕੋਈ ਬੋਲਿਆ ਤੇ ਜ ਗਿਆ ਚੋਮਨੀ ਕਾਲੀ ਦਲ ਦੇ ਵਰ ਕਰ ਗਏ ਲੀਡਰਸ਼ਿਪ ਗਈ ਤੇ ਐਸਜੀਪੀਸੀ ਗਈ ਹਲੇ ਵੀ ਨਹੀਂ ਜੇ ਆਪਾਂ ਜਾਗਾਂਗੇ ਹਲੇ ਵੀ ਨਹੀਂ ਆਪਾਂ ਪਛਾਣਾਂਗੇ ਫਿਰ ਉਹ ਦਿਨ ਆਊਗਾ ਜਦੋਂ ਆਪਣੇ ਹੱਥੋਂ ਨਿਕਲ ਜਾਣੀ ਆ ਖੇੜ ਖਾਲਸਾ ਜੀ ਆਪਾਂ 1.5% ਬਾਦੀ ਆ 1.5% ਬਾਦੀ ਆ ਆ ਆਪਣਾ ਘਰ ਹੈ ਇਥੋਂ ਕਿੱਥੇ ਜਾ ਸਕਦੇ ਹੋ ਤੁਸੀਂ ਕਿਥੇ ਜਾ ਸਕਦੇ ਹੋ ਕਿਹੜੇ ਮੁਲਕ ਨੂੰ ਜਾ ਕੇ ਤੁਸੀਂ ਕਹੋਗੇ ਸਾਡਾ ਮੁਲਕ ਆਹ ਦੇਸ਼ ਆਪਣਾ ਹੈ ਆਪਾਂ ਆਹ ਦੇਸ਼ ਆਜ਼ਾਦ ਕਰਾਇਆ ਹੈ ਆ ਕੋਈ ਯੂਪੀ ਵਾਲੇ ਨੇ ਯਾਦ ਨਹੀਂ ਕਰਾਇਆ ਦੇਸ਼ ਆ ਕੋਈ ਮਹਾਰਾਸ਼ਟਰ ਵਾਲੇ ਨੇ ਗੁਜਰਾਤ ਗੁਜਰਾਤ ਵਾਲੇ ਨੇ ਯਾਦ ਨਹੀਂ ਕਰਾਇਆ ਜੇ ਦੇਸ਼ ਨੂੰ ਆਜ਼ਾਦ ਕਰਾਇਆ ਜੇ ਫਾਂਸੀ ਦੇ ਚੜ੍ਹੇ ਦੇਸ਼ ਨੂੰ ਆਜ਼ਾਦ ਕਰਨ ਵਾਸਤੇ ਅੰਗਰੇਜ਼ਾਂ ਨੇ ਫਾਂਸੀ ਦਿੱਤੀ ਆਪਣੇ ਸਿੱਖ ਭੈਣ ਭਰਾ ਸੀ ਕਾਲਾ ਪਾਣੀ ਦੀ ਜੇਲਾ ਸਿੱਖ ਭੈਣ ਭਰਾ ਸੀ ਜਲਿਆਂ ਵਾਲਾ ਬਾਗ ਦੀਆਂ ਗੋਲੀਆਂ ਖਾਧੀਆਂ ਸਿੱਖ ਭੈਣ ਭਰਾਵਾਂ ਨੇ ਥੋੜੇ ਹਜ਼ਾਰਾਂ ਪਰਿਵਾਰ ਉੱਥੋਂ ਆਉਂਦੇ ਆਉਂਦੇ ਸ਼ਹੀਦ ਕਰ ਦਿੱਤੇ ਗਏ ਆਪਣੇ ਪਰਿਵਾਰ ਉਧਰ ਜਾਂਦੇ ਸ਼ਹੀਦ ਹੋ ਗਏ ਕਿਤੇ ਕਿਸੇ ਨੇ ਕੋਈ ਬੋਲਿਆ ਦੇਸ਼ ਦੀ ਇਜ਼ਾਤੀ ਦੀ ਗੱਲ ਹੁੰਦੀ ਹੈ ਪਰ ਪੰਜਾਬ ਖਾਲਸਾ ਪੰਥ ਨਾਲ ਧੋਖਾ ਹੁੰਦਾ ਰਹਿੰਦਾ ਇਸ ਕਰਕੇ ਮੈਂ ਤੈਨੂੰ ਕਹਿਣਾ ਚਾਹਣਾ ਜੇ ਤੁਸੀਂ ਨਾ ਜਾਗੇ ਫਿਰ ਨੁਕਸਾਨ ਤੁਹਾਡਾ ਹੋ ਜਾਣਾ ਹੈ ਦੇਖ ਲਓ ਦਿਲੋਂ ਦੇਖੋ ਕਿਹੜਾ ਪੰਥ ਹੈ ਸ਼ਕਲ ਤੋਂ ਨਾ ਦੇਖੋ ਸ਼ਕਲ ਤਾਂ ਕੋਈ ਵਰਜੀ ਬਣਾ ਲੈਂਦਾ ਹੈ ਕੁਸ ਭੇਟੀਆ ਵੀ ਬਣਾ ਲੈਂਦਾ ਹੈ ਡਰੱਗ ਖਾਣ ਵਾਲਾ ਵੀ ਬਣਾ ਲੂਗਾ ਕਿ ਆਪਾਂ ਉਹਦੇ ਮਗਰ ਲੱਗ ਜਾਗੇ ਲੀਡਰ ਜਿਹੜੇ ਹੁੰਦੇ ਆ ਇੱਕ ਦਿਨ ਚ ਪੈਦਾ ਨਹੀਂ ਹੁੰਦੇ ਜਿਹੜਾ ਲੀਡਰ ਇੱਕ ਦਿਨ ਚ ਬਨਣਾ ਚਾਹੁੰਦਾ ਲੀਡਰ ਸਹੀ ਮੈਨੇ ਦੇ ਉਹ ਤੁਹਾਡੇ ਨਾਲ ਠੱਗੀ ਮਾਰਨਾ ਚਾਹੁੰਦਾ ਸਾਬ ਪ੍ਰਕਾਸ਼ ਸਿੰਘ ਜੀ ਬਾਦਲ ਬ੍ਰਹਮਪਰਾ ਸਾਹਿਬ ਤੋੜਾ ਸਾਹਿਬ ਲੌਂਗਵਾਲ ਸਾਹਿਬ 50 50 ਸਾਲ ਉਹਨਾਂ ਨੇ ਤੁਹਾਡੇ ਘਰਾਂ ਚ ਲੈ ਕੇ ਤੁਹਾਡੇ ਨਾਲ ਖੜ ਕੇ ਮੋਰਚੇ ਲਾ ਕੇ ਧਰਨੇ ਦੇ ਕੇ ਤੁਹਾਡੀ ਲੜਾਈ ਲੜ ਕੇ ਉਹ ਲੀਡਰ ਬਣੇ ਆ 15 15 ਸਾਲ ਜੇਲਾਂ ਕਰਕੇ ਤੁਸੀਂ ਇੱਕ ਦਿਨ ਚ ਭਗਵੰਤ ਮਾਨ ਨੂੰ ਲੀਡਰ ਬਣਾਇਆ ਅੱਜ ਦੇਖੋ ਕੀ ਹਾਲਤ ਕਰਤਾ ਪੰਜਾਬ ਦਾ ਇੱਕ ਦਿਨ ਚ ਇੱਕ ਹੋਰ ਮੇਰੇ ਮਿੱਤਰ ਇੱਥੇ ਹੈਗਾ ਜਿਹੜੇ ਐਮਪੀ ਬਣਾਦਾ ਤੁਸੀਂ ਇੱਕ ਦਿਨ ਚ ਲੀਡਰ ਬਣਾਉਣਾ ਕੋਈ ਨਹੀਂ ਹੋਊਗਾ ਉਹ ਹੀ ਮੈਂਚਨ ਬਦਲ ਜਾਂਦੇ ਆ ਕਾਲੀ ਦਲ ਜਿਹੜੇ ਸਟੈਂਡ ਤੇ ਹੈ ਉਸੇ ਸਟੈਂਡ ਤੇ ਰਿਹਾ ਹੈ ਉਸੇ ਹੀ ਸਟੈਂਡ ਤੇ ਰਹੂਗਾ ਸਾਡੇ ਵਾਸਤੇ ਜੇ ਮੈਂ ਧਾਮੀ ਸਾਹਿਬ ਨੇ ਕਿਹਾ ਕੀਤਾ ਹੈ ਅਕਾਲੀ ਪਾਰਟੀ ਸਰਕਾਰ ਬਣਾਉਣ ਵਾਸਤੇ ਨਹੀਂ ਬਣੀ ਸੀ ਕਾਲੀ ਪਾਰਟੀ ਕੌਮ ਦੇ ਖਿਲਾਫ ਜੋ ਖੜਾ ਹੁੰਦਾ ਹੈ ਉਹਦੇ ਖਿਲਾਫ ਲੜਨ ਵਾਸਤੇ ਬਣੀ ਸੀ ਕਾਲੀ ਪਾਰਟੀ ਜ਼ੁਲਮ ਦੇ ਖਿਲਾਫ ਲੜੀ ਸੀ ਖੜੀ ਹੋਈ ਹੈ ਕਾਲੀ ਪਾਰਟੀ ਪੰਜਾਬ ਦੀ ਤਰੱਕੀ ਵਾਸਤੇ ਖੜੀ ਹੋਈ ਹੈ ਤਾਈਆਂ ਅਕਾਲੀ ਸਰਕਾਰ ਦੇ ਅੰਦਰ ਜਦੋਂ ਆਉਂਦੀ ਹੈ ਸਰਕਾਰੀ ਸਰਕਾਰ ਉਦੋਂ ਹੀ ਤਰੱਕੀ ਹੁੰਦੀ ਹੈ ਮੈਂ ਹੁਣ ਵੀ ਲਿਖ ਕੇ ਦੇ ਦਿੰਨਾ ਜਿੰਨੇ ਸਾਲ ਮਰਜੀ ਤੁਸੀਂ ਆ ਝਾੜੂ ਵਾਲੇ ਕਾਂਗਰਸੀਆਂ ਨੂੰ ਇੱਥੇ ਰੱਖੀ ਰੱਖੋ ਓਨੇ ਸਾਲ ਪੰਜਾਬ ਥੱਲੇ ਜਾਂਦਾ ਰਹੂਗਾ ਅੱਜ ਹਾਲਾਤ ਆ ਬਣ ਗਈ ਆਪਣੇ ਜਾ ਕੇ ਦੇਖੋ ਯੂਪੀ ਬਿਹਾਰ ਦੇਖੋ ਕਿੰਨੀ ਤਰੱਕੀ ਹੋ ਰਹੀ ਏ ਥੋੜੇ ਹੀ ਦਿਨ ਸਾਲ ਰਹਿ ਗਏ ਯੂਪੀ ਬਿਹਾਰ ਦੇ ਲੋਕ ਇੱਥੇ ਨਹੀਂ ਆਉਣਗੇ ਆਪਣੇ ਸ਼ਾਇਦ ਉਧਰ ਜਾਣ ਲੱਗ ਜਾਣ ਆਪਣੇ ਲੋਕ ਹੁਣ ਘਰ ਘਰ ਛੱਡ ਕੇ ਅਮਰੀਕਾ ਕੈਨੇਡਾ ਭੱਜੇ ਕੋ ਜਾਂਦੇ ਐ ਉੱਥੇ ਕੀ ਕਰ ਰਹੀ ਐ ਉੱਥੇ ਕੋਈ ਝਾੜੂ ਮਾਰ ਰਿਹਾ ਹੈ ਕੋਈ ਬਾਥਰੂਮ ਸਾਫ ਕਰ ਰਿਹਾ ਹੈ ਕੋਈ ਖੇਤਾ ਚ ਲੱਗਿਆ ਹੈ ਕੋਈ ਕੁਛ ਕੰਮ ਕਰ ਲਿਆ ਹੈ ਕਿਉਂਕਿ ਇੱਥੇ ਸਰਕਾਰਾਂ ਇਹ ਜੀਆਂ ਬਣੀਆਂ ਮੈਂ ਤਾਂ ਕਹਿਣਾ ਹੈ ਆਪ ਇਹਨਾਂ ਦੇ ਗੱਲਾਂ ਚ ਆ ਕੇ 10 ਸਾਲ ਦੇ ਬਾਅਦ ਤੁਸੀਂ ਬਾਦਲ ਸਾਹਿਬ ਦੀ ਸਰਕਾਰ ਅਕਾਲੀ ਦਲ ਦੀ ਸਰਕਾਰ ਰੋਕਤੀ ਜੇ ਨਾ ਰੋਕੀ ਹੁੰਦੀ ਅੱਜ ਪੰਜਾਬ ਕਿਤੇ ਨਾ ਕਿਤੇ ਜਾਂਦਾ ਸੀ ਤੁਸੀਂ ਦੇਖੋ ਕਹਿ ਜਾ ਮਾਹੌਲ ਬਣਾਤਾ ਸੀ ਹਰ ਰੋਜ਼ ਕੋਈ ਨਾ ਕੋਈ ਨਵੀਂ ਚੀਜ਼ ਅੱਜ ਜਿਹੜੀਆਂ ਚੀਜ਼ਾਂ ਸ਼ੁਰੂ ਕੀਤੀਆਂ ਸਾਰੀਆਂ ਬੰਦ ਮਜੀਟਿਆ ਸਾਹਿਬ ਨੇ ਜ਼ਿਕਰ ਕੀਤਾ ਸੜਕਾਂ ਦਾ ਆਹ ਸੜਕਾਂ ਮੈਂ ਮਨਜ਼ੂਰ ਕਰਾਈਆਂ ਸੀ ਜਿਹੜੇ ਅੱਜ ਬੰਦ ਕਰਤੀਆਂ ਇਹਨਾਂ ਨੇ ਟੈਂਡਰ ਕੰਟ੍ਰਕਟ ਕੈਨਸਲ ਕਰ ਦਿੱਤੇ ਆ ਕਹਿੰਦੇ ਸੀ ਉਹਦਾ ਥਰਮਲ ਪਲਾਂਟ ਬਣਾਈ ਜਾਂਦੇ ਆ ਨਹੀਂ ਬਣਨਗੇ ਅੱਜ ਜਿਹੜੇ ਆਪਾਂ ਨਿੱਗ ਫਾਰਨੇ ਆ ਅਬ ਪੱਖੇ ਦਾ ਆਪਾਂ ਠੰਡੀ ਹਵਾ ਲੈ ਰਹੇ ਆ ਅਕਾਲੀ ਜਲਦੀ ਦੇਣਾ ਜੇ ਉਹ ਥਰਮਲ ਪਲਾਂਟ ਨਾ ਬਣਦੇ ਤੁਹਾਡੇ ਕੋਲੇ ਅਸੀਂ ਬਿਜਲੀ ਨਹੀਂ ਹੋਣੀ ਸੀ ਆ ਜਿਹੜੇ ਸਕੂਲ ਬਣੇ ਆ ਯੂਨੀਵਰਸਟੀਆਂ ਬਣੀਆਂ ਆ ਜਿਹੜੇ ਸਕਾਲਰਸ਼ਿਪਸ ਕੀ ਮੈਂ ਸਾਰਾ ਕੁਝ ਹੀ ਇਕੱਲੀ ਦਲਾ ਕੱਲ ਮੈਂ ਮੈਂ ਗਿੱਦੜਵੇ ਹਲਕੇ ਸੀ ਮੇਰੇ ਨਾਲ ਜਦੋਂ ਮੈਂ ਬੈਠਾ ਇੱਕ ਪਿੰਡ ਦਾ ਬਜ਼ੁਰਗ ਇਕੱਠਾ ਹੋਇਆ ਜਿਹੜਾ ਬਾਦਲ ਸਾਹਿਬ ਗਿੱਦੜਵੇ ਤੋਂ ਇਲੈਕਸ਼ਨ ਲੜਦੇ ਹੁੰਦੇ ਸਨ ਸਭ ਤੋਂ ਸ਼ੁਰੂ ਕੀਤਾ ਉਹਨਾਂ ਨੇ ਸਿਆਸਤ ਗਿੱਦੜਵੇ ਤੋਂ ਮੇਰੇ ਕੋਲੇ ਬਜ਼ੁਰਗ ਆਇਆ 90 ਸਾਲ ਦਾ ਸੀ ਬਾਦਲ ਸਾਹਿਬ ਦਾ ਹਾਣੀ ਸੀ ਮੈਂ ਉਹਨੂੰ ਪੁੱਛਿਆ ਯਾਰ ਮੈਂ ਕਿਹਾ ਬਾਦਲ ਸਾਹਿਬ ਜਦੋਂ ਆਉਂਦੇ ਸੀ ਪਹਿਲੀ ਵਾਰ ਇਲੈਕਸ਼ਨ ਲੜੇ ਉਦੋਂ ਕੀ ਹਾਲਾਤ ਸੀ ਉਹ ਬਜ਼ੁਰਗ ਨੇ ਮਾਈਕ ਚੁੱਕਿਆ ਕਹਿੰਦਾ ਜਦੋਂ ਪਹਿਲੀ ਵਾਰ ਇਲੈਕਸ਼ਨ ਲੜੇ ਛੋਟੇ ਹੁੰਦੇ ਸੀ ਬਾਦਲ ਸਾਹਿਬ ਮੈਂ ਵੀ ਛੋਟਾ ਇੱਥੇ ਟਿੱਬੇ ਹੁੰਦੇ ਸੀ ਸਾਡੇ ਕੋਲੇ ਕੋਈ ਦਾਣੇ ਨਹੀਂ ਹੁੰਦੇ ਸੀ ਕੋਈ ਸੜਕ ਨਹੀਂ ਸੀ ਪੀਣ ਵਾਲਾ ਪਾਣੀ ਨਹੀਂ ਹੁੰਦਾ ਸੀ ਬਾਦਲ ਸਾਹਿਬ ਆਏ ਉਹਨਾਂ ਨੇ ਕਸੀਆਂ ਗੱਡੀਆਂ ਨਹਿਰਾਂ ਗੱਡੀਆਂ ਖਾਲੇ ਬਣਾਏ ਪਾਈਪਿੰਗ ਸਿਸਟਮ ਕੀਤਾ ਸਕੂਲ ਬਣਾਏ ਹਸਪਤਾਲ ਬਣਾਏ ਅੱਜ ਸਾਡੀਆਂ ਕੋਠੀਆਂ ਬਣੀਆਂ ਪਈਆਂ ਕੋਠੀਆਂ ਬਣੀਆਂ ਪਈਆਂ ਮੈਂ ਗਰੀਬ ਮੈਨੂੰ ਮਿਲੇ ਕਹਿਣ ਲੱਗੇ ਸਾਡਾ ਆਟਾ ਦਾਲ ਬੰਦ ਹੋ ਗਿਆ ਸ਼ਗਨ ਬੰਦ ਹੋ ਗਿਆ ਕੋਈ ਕਰੋ ਕੁਛ ਨਾ ਕੁਛ ਜਿਹੜੇ ਬਾਦਲ ਸਾਹਿਬ ਸਾਨੂੰ ਸਿਹਤ ਬੀਮਾ ਕਰਕੇ ਸਾਡਾ ਮੁਫਤ ਇਲਾਜ ਕਰਾਉਂਦੇ ਸੀ ਹਸਪਤਾਲ 'ਚ ਉਹ ਬੰਦ ਹੋਇਆ ਪਿਆ ਮੈਂ ਕਿਹਾ ਜੀ ਇਹਦਾ ਇੱਕੋ ਇੱਕ ਇਲਾਜ ਹੈ ਜੇ ਤੁਸੀਂ ਮਨ ਬਣਾ ਲਓ ਆਪਣੀ ਪਾਰਟੀ ਨੂੰ ਵਾਪਸ ਲੈ ਕੇ ਆਜੋ ਇੱਕੋ ਹੀ ਇਲਾਜ ਹੈ ਹੋਰ ਕਿਸੇ ਕੋਲ ਕੋਈ ਇਲਾਜ ਨਹੀਂ ਹੈ ਆਪਣੇ ਗੁਰੂ ਸਾਹਿਬ ਨੇ ਆਪਾਂ ਨੂੰ ਸਿਧਾਂਤ ਮੀਰੀ ਪੀਰੀ ਦਾ ਇਸ ਲਈ ਦਿੱਤਾ ਸੀ ਕਿ ਕੌਮ ਤਾਂ ਬਚ ਸਕਦੀ ਹੈ ਜੇ ਉਹਦੇ ਕੋਲੇ ਸਿਆਸੀ ਤਾਕਤ ਵੀ ਹੋਏ ਪਾਰਟੀ ਹੋਏ ਆਹ ਪਾਰਟੀ ਤੁਸੀਂ ਜਿਹੜੀ 103 ਸਾਲ ਤਗੜੀ ਰੱਖੀ ਉਦੇ ਕਰੇ ਕਿਸੇ ਦੀ ਹਿੰਮਤ ਨਹੀਂ ਪਰ ਤੁਹਾਡੇ ਤਰਫ ਝਾਕਦੇ ਅੱਜ ਆਪਾਂ ਪਛਾਨ ਨਹੀਂ ਦੇ ਜਿਹੜੇ ਕੌਮ ਦੇ ਗਦਾਰ ਹੈ ਉਹਨਾਂ ਨੂੰ ਪੰਥ ਕਹਿਣ ਲੱਗੇ ਜਿਹੜੇ ਤੁਹਾਡੇ ਆਪਣੇ ਹੈ ਉਹਨਾਂ ਨੂੰ ਤੁਸੀਂ ਛੱਡ ਪਿੱਛੇ ਛਿਟੀ ਜਾਂਦੇ ਹੋ ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਨਾ ਬਚਾ ਲੋ ਪੰਜਾਬ ਨੂੰ ਬਚਾ ਲੋ ਪੰਜਾਬ ਨੂੰ ਪੰਜਾਬ ਲੋ ਕੌਮ ਨੂੰ ਆਪਣੀ ਕੌਮ ਦੀ ਸ਼ਕਤੀ ਤੁਹਾਡੀ ਇਕਤਾ ਹੈ ਤੁਸੀਂ ਦੇਖ ਲਓ ਮੁਸਲਮ ਭਾਈਚਾਰੇ ਨਾਲ ਕੀ ਹੋ ਰਿਹਾ ਹੈ ਜਿੱਥੇ ਵੀ ਐ ਕਿਉਂਕਿ ਉਹ ਵੰਡੇ ਐ ਉਹਨਾਂ ਦੇ ਧੱਕੇ ਹੋ ਰਿਹਾ ਹੁਣ ਉਹਨਾਂ ਦਾ ਐਕਟ ਜਿਹੜਾ ਵੱਖਾ ਬੋਰਡ ਦਾ ਐਕਸੀ ਜਿਹੜਾ ਉਹਨਾਂ ਦਾ ਆਪਣਾ ਐਕਟ ਹੈ ਉਹ ਵੀ ਬਦਲ ਲੱਗੇ ਐ ਕਿਉਂਕਿ ਉਹਨਾਂ ਦੇ ਕੋਲੇ ਕੋਈ ਸਿਆਸੀ ਪਾਰਟੀ ਨਹੀਂ ਐ ਆਪਣੇ ਕੋਲੇ ਐਡੀ ਵੱਡਾ ਅਸਰ ਮਾਇਆ ਐ ਐਡੀ ਵੱਡੀ ਜਥੇਬੰਦੀ ਐ ਆਪਾਂ ਜੇ ਇੱਕ ਛੱਡੇ ਥੱਲੇ ਨਾ ਇਕੱਠੇ ਹੋਏ ਤੇ ਜਿਹੜਾ ਆਪਣਾ ਸਰਮਾਇਆ ਆਪਣੀਆਂ ਇੰਸਟੀਚੂਨ ਐ ਜੀਪੀਸੀ ਆ ਸਾਰੀਆਂ ਚੀਜ਼ਾਂ ਆਪਣੀਆਂ ਇਹਨਾਂ ਨੇ ਸਾਰਾ ਹੀ ਤਬਾਹ ਕਰ ਦੇਣਾ ਹੈ ਇਸ ਕਰਕੇ ਮੈਂ ਅੱਜ ਕਹਿਣਾ ਚਾਹਣਾ ਹੈ ਖੇਰਾ ਸਾਹਿਬ ਸਾਡੇ ਨਾਲ ਅੱਜ ਇੱਥੇ ਬੈਠੇ ਆ ਦੇਖੋ ਆ ਐਸਲੀ ਖਾਲਸਾ ਜਿਨੇ ਪਰਵਾਣੀ ਕੀਤੀ 35 ਸਾਲ ਚੂਣੀ ਕੀਤੀ ਯਾ ਤੁਸੀਂ ਇੱਕ ਘਰੇ ਹਫਤਾ ਰਹਿ ਕੇ ਦੇਖੋ ਕਮਰੇ ਚ ਚੀਕਾਂ ਨਿਕਲ ਜਾਂਦੀਆਂ ਕੌਮ ਨੂੰ ਖੰਡਣਾ ਚਾਹੀਦਾ ਹੈ ਇੰਨਾ ਵਰਗੇ ਇਨਸਾਨਾਂ ਨਾਲ ਉਹਨਾਂ ਵਰਗੇ ਨਹੀਂ ਜਿਹੜਾ ਇੱਕ ਘੰਟਾ ਹੀ ਨਹੀਂ ਜੇਲ੍ਹ ਜਾ ਸਕਦੇ ਜਿਹੜੇ ਸ਼ਹੀਦੀ ਦੀ ਕਰਨ ਤੋਂ بجائے ਬਗਾਏ ਉਹ ਆਪਣਾ ਮਕਸਦ ਹੀ ਬਦਲ ਦਿੰਦੇ ਆ ਕਿਤੇ ਕੁਛ ਕਹਿੰਦੇ ਆ ਤਾਕਤ ਵਾਸਤੇ ਕੋਈ ਹੋਰ ਬਣ ਜਾਂਦੇ ਆ ਅਕਾਲੀ ਦਲ ਮੈਂ ਤੁਹਾਨੂੰ ਅੱਜ ਪ੍ਰਧਾਨ ਕਹਿਣਾ ਚਾਹਣਾ ਐਸ ਜਦੋਂ ਤੱਕ ਤੁਸੀਂ ਮੈਨੂੰ ਸੇਵਾ ਦੋਗੇ ਮੇਰਾ ਇੱਕ ਵਚਨ ਤੁਹਾਡੇ ਨਾਲ ਹੈ मैं किसे का, का किसी कारण या किसे करके मैं सिख पंथ की पिट नहीं लगन दूंगा मैं अकाली दल ढाल बन के खड़ा अकाली दल की पिठ नहीं लगन देवे कॉम्प्रोमाइज़ नहीं करूंगा कितने कॉम्प्रोमाइज नहीं करूंगा साढ़े वास्ते पार्टी सासा पंथ एक नंबर है पंजाब है ਪੰਜਾਬ ਦੀ ਤਰੱਕੀ ਹੈ ਇਸ ਕਰਕੇ ਆਓ ਅੱਜ ਆਪਾਂ ਇਸ ਪਵਿੱਤਰ ਧਰਤੀ ਤੇ ਆਏ ਆਂ ਇਸ ਪਵਿੱਤਰ ਥਾਂ ਤੇ ਆਏ ਆਂ ਪਰਨ ਕਰ ਲਈਏ ਜਿਹੜੇ ਮੇਰੇ ਆਪਣੇ ਪਿੰਡਾਂ ਦੇ ਲੋਕ ਆਪਣੇ ਭਰਾ ਦੂਜੇ ਪਾਸੇ ਚਲੇ ਆਏ ਉਹਨਾਂ ਨੂੰ ਵਾਪਸ ਆਪਣੇ ਮੁੱਖ ਧਾਰਾ ਚ ਲੈ ਕੇ ਆਈਏ ਆਪਣੀ ਪਾਰਟੀ ਨੂੰ ਤਕੜੇ ਕਰੀਏ ਜਿਹੜੀਆਂ ਦੂਜੀਆਂ ਪਾਰਟੀਆਂ ਜਿਹੜੇ ਕੌਮ ਦੇ ਗद्दार ਹੈ ਉਹਨਾਂ ਨੂੰ ਨਕਾਰ ਕੇ ਸਿੜ ਦਿਓ ਆਪਣੀ ਤਾਕਤ ਆ ਤਾਕਤ ਪੂਰੀ ਕਰ ਲਿਓ ਤੁਹਾਨੂੰ ਕੋਈ ਆਂਚ ਨਹੀਂ ਆਉਣ ਦੇਵਾਂਗੇ ਆਂਚ ਨਹੀਂ ਆਉਂਦਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ